ਅੱਜ ਪਹੁੰਚੇ ਹਾਂ ਜੀ ਨੌਸ਼ਹਿਰੇ ਪੰਨੂਆਂ ਦੇ ਪਿੰਡ ਕਰਮੂਵਾਲ ਵਿਖੇ ਤੇ ਸਾਡੇ ਕਿਸਾਨ ਵੀਰ ਨੇ 110 ਦੀ ਖੇਤੀ ਕੀਤੀ ਹੈ ਤੇ ਆਪਾਂ ਉਹਨਾਂ ਨਾਲ ਵਿਚਾਰ ਸਾਂਝੇ ਕਰਦੇ ਹਾਂ ਕੀ ਉਹਨਾਂ ਨੂੰ ਰਿਜ਼ਲਟ ਰਹੇ ਨੇ 110 ਦੇ, ਤੇ ਆਪਾਂ ਉਹਨਾਂ ਨਾਲ ਗੱਲਬਾਤ ਸਾਂਝੀ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਤੁਸੀਂ ਦੱਸੋ ਠੀਕ ਠਾਕ ਜੀ?
ਵਧੀਆ, ਵਧੀਆ ਜੀ।
ਵਧੀਆ ਚਾਹੀਦੇ ਜੀ।
ਆਪਣਾ ਸ਼ੁਭ ਨਾਮ ਕੀ ਵੀਰ ਜੀ?
ਹਰਮਨਪ੍ਰੀਤ ਸਿੰਘ ਜੀ। ਹਾਂਜੀ।
ਸੋ ਵੀਰ ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ ਸਾਡੇ ਨਾਲ ਇਸ ਵੀਡੀਓ 'ਤੇ ਜੁੜਨ ਲਈ।
ਠੀਕ ਹੈ।
ਸਭ ਤੋਂ ਪਹਿਲਾਂ ਸਾਡੇ ਕਿਸਾਨ ਵੀਰਾਂ ਨੂੰ ਇਹ ਦੱਸੋ ਕਿ ਤੁਸੀਂ ਕਿੰਨੇ ਏਕੜ ਦੀ ਖੇਤੀ ਕੀਤੀ 110 ਦੀ?
ਸਰ, ਅਸੀਂ 6 ਏਕੜ ਦੀ ਕੀਤੀ ਹੈ।
6 ਏਕੜ ਦੀ।
ਹਾਂਜੀ।
ਤੇ ਆਪਾਂ ਬੀਜ ਕਿੰਨਾ ਕੁ ਲੈ ਕੇ ਆਏ ਸੀਗੇ?
ਬੀਜ ਸਰ ਵੀ 3 ਕੁ ਕਿਲੋ ਦੇ ਹਿਸਾਬ ਨਾਲ ਪਾਇਆ ਸੀ ਆਪਾਂ।
ਕਿੰਨਾ ਕੁ ਲੈ ਕੇ ਆਏ ਸੀ ਮਤਲਬ?
ਮਤਲਬ 8-9 ਕਿਲੋ ਲਿਆਂਦਾ ਸੀ।
ਹਾਂਜੀ।
ਹਾਂਜੀ।
ਕਿਹੜੀ ਦੁਕਾਨਦਾਰ ਕੋਲ ਲੈ ਕੇ ਆਏ ਸੀ ਨੌਸ਼ਹਿਰਿਓਂ?
ਨੌਸ਼ਹਿਰਿਓਂ ਮੈਣੀਆਂ ਦੀ ਦੁਕਾਨ ਤੋਂ ਲਿਆਂਦਾ ਸੀ।
ਅੱਛਾ ਜੀ।
ਹਾਂਜੀ।
ਮੈਣੀਆਂ ਕੋਲ ਲੈ ਕੇ ਆਏ ਸੀ।
ਹਾਂਜੀ।
ਸੋ ਵਧੀਆ। ਸੋ ਵੀਰ ਜੀ, ਸੁਪਰੀਮ ਸੀਡ ਨਾਲ ਜੁੜੇ ਹੋਏ ਤੁਹਾਨੂੰ ਕਿੰਨਾ ਟਾਈਮ ਹੋ ਗਿਆ, ਕਿੰਨਾ ਸਮਾਂ ਹੋ ਗਿਆ ਜੀ?
ਸਰ, ਅਸੀਂ ਪਿਛਲੇ ਸੀਜ਼ਨ ਵੀ ਲਾਇਆ ਸੀ।
ਹਾਂਜੀ।
ਤੇ ਬਹੁਤ ਵਧੀਆ ਝਾੜ ਦਿੱਤਾ ਸੀ।
ਜੀ।
ਤੇ ਇਸ ਵਾਰ ਵੀ ਫਿਰ ਅਸੀਂ ਇਸ ਫਸਲ ਨਾਲ ਜੁੜੇ ਹਾਂ।
ਠੀਕ ਹੈ।
ਤੇ ਸਾਨੂੰ ਵਧੀਆ ਲੱਗਾ।
ਚਲੋ ਵਧੀਆ ਗੱਲ ਹੈ।
ਹਾਂਜੀ।
ਜੇ ਪਨੀਰੀ ਦੀ ਗੱਲ ਕਰੀਏ ਤੇ ਪਨੀਰੀ ਇਹਦੀ ਵਧੀਆ ਹੋ ਗਈ ਸੀ ਕਿ ਕਿੰਨੇ ਦਿਨਾਂ ਦੀ ਆਪਾਂ ਪੈਲੀ ਦੇ ਵਿੱਚ ਲਾਤੀ ਸੀ?
ਸਰ, ਅਸੀਂ ਪਨੀਰੀ 25 ਕੁ ਦਿਨਾਂ ਦੀ ਪਨੀਰੀ ਸੀ ਜਦੋਂ ਲਾਤੀ ਸੀ ਪੈਲੀ ਦੇ ਵਿੱਚ।
ਠੀਕ ਹੈ।
ਹਾਂਜੀ।
ਜਿਵੇਂ ਹੁਣ ਆਪਾਂ ਵੇਖ ਸਕਦੇ ਹਾਂ, ਸਾਰਾ ਹੀ ਝੋਨਾ ਵੀਰ ਦਾ ਨਿਸਰ ਚੁੱਕਿਆ ਹੈ। ਫਸਲ ਦਿਖਾਈ ਜਾਵੇ ਸਾਡੇ ਕਿਸਾਨ ਵੀਰਾਂ ਨੂੰ। ਸੋ ਵੀਰ ਨੇ ਬਹੁਤ ਹੀ ਸੇਵਾ ਕੀਤੀ ਹੈ ਜੀ 110 ਝੋਨੇ ਦੀ, ਬੜਾ ਵਧੀਆ ਖੜਾ ਹੈ ਜੀ। ਮੇਨ ਚੀਜ਼ ਵੇਖਣ ਵਾਲੀ ਹੈ ਜੀ, ਇਹਦੇ ਵਿੱਚ ਕੋਈ ਵੀ ਉੱਚਾ ਬੂਟਾ ਨਹੀਂ ਹੈ, ਜੋ ਕਿ ਅੱਜ ਕੱਲ੍ਹ ਕਿਸਾਨ ਵੀਰਾਂ ਨੂੰ ਹਰੇਕ ਫਸਲਾਂ ਦੇ ਵਿੱਚ ਦੇਖਣ ਨੂੰ ਨਜ਼ਰ ਆ ਰਿਹਾ। ਸਾਰਿਆਂ ਦੇ ਬਹੁਤ ਉੱਚੇ ਬੂਟੇ ਨੇ ਜੀ, ਬਟ ਆਪਣੀ ਸੁਪਰੀਮ 110 ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਉੱਚਾ ਬੂਟਾ ਨਹੀਂ। ਸੋ ਵੀਰ ਜੀ, ਮੰਨਣਯੋਗ ਗੱਲ ਹੈ ਕਿ ਤੁਸੀਂ ਬਹੁਤ ਸੇਵਾ ਕੀਤੀ ਹੈ ਜੀ। ਜਿਵੇਂ ਹੁਣ ਵੇਖਿਆ ਜਾਵੇ ਤੇ ਬੂਟਾ ਵੀ ਵਧੀਆ ਕੀਤਾ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਇੱਕ ਚੀਜ਼ ਤੁਸੀਂ ਮੰਨਦੇ ਹੋ ਕਿ ਇਹਦੇ ਵਿੱਚ ਕੋਈ ਵੀ ਉੱਚਾ ਬੂਟਾ ਨਹੀਂ ਹੈ, ਸਾਰੀ ਫਸਲ ਇੱਕਸਾਰ ਹੈ?
ਨਹੀਂ ਜੀ, ਇਹ ਸਾਰੀ ਪੂਰੀ ਪ੍ਰੋਪਰ ਆ, ਇੱਕੋ ਜਿਹੀ ਆ ਸਾਰੀ।
ਇੱਕੋ ਜਿਹੀ ਹੈ ਨਾ ਸਾਰੀ?
ਹਾਂ, ਨਾ ਕੋਈ ਬੂਟਾ ਉੱਚਾ ਨਾ ਨੀਵਾਂ।
ਸੋ ਇਹ ਚੀਜ਼ ਵੀ ਵੀਰ ਜੀ ਬੜੀ ਸੰਤੁਸ਼ਟੀ ਦਿੰਦੀ ਹੈ ਮਨ ਨੂੰ।
ਹਾਂਜੀ।
ਇੱਕ ਤਾਂ ਬੂਟਾ ਵਧੀਆ ਕੀਤਾ, ਹੁਣ ਜਿਵੇਂ ਸਾਰਾ ਨਿਸਾਰੇ ਤੇ ਆ, ਨਿਸਰ ਚੁੱਕਿਆ ਹੈ ਸਾਰਾ।
ਹਾਂਜੀ।
ਤੇ ਆਪਣੀ ਪੈਲੀ ਵੀ ਇੱਕਸਾਰ ਹੈ।
ਹਾਂਜੀ।
ਤਾਂ ਸੁਪਰੀਮ ਸੀਡ ਨਾਲ ਜੁੜ ਕੇ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਹੈ ਜੀ?
ਸਰ, ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈ, ਬਹੁਤ ਵਧੀਆ ਝਾੜ ਦਿੱਤਾ ਹੈ ਫਸਲ ਨੇ।
ਜੀ।
ਤੇ ਬਹੁਤ ਵਧੀਆ ਬੀਜ ਹੈ। ਮੈਂ ਤਾਂ ਤੁਹਾਨੂੰ ਇਹੀ ਆਖੂੰਗਾ ਵੀ ਬਹੁਤ ਬਹੁਤ ਧੰਨਵਾਦ ਆ ਇਦਾਂ ਦੀ ਫਸਲ ਕਰਾਉਣ।
ਚਲੋ ਜੀ, ਤੇ ਕਿਸਾਨ ਵੀਰਾਂ ਨੂੰ ਸਾਡਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਜਿਵੇਂ ਤੁਸੀਂ ਸੁਪਰੀਮ ਦੇ ਬੀਜ ਲਾਏ, ਤੁਸੀਂ ਖੁਸ਼ ਹੋ ਇਸ ਚੀਜ਼ ਤੋਂ, ਤਾਂ ਕੀ ਸੁਨੇਹਾ ਦੇਣਾ ਚਾਹੋਗੇ?
ਸਰ, ਮੈਂ ਤੇ ਇਹੀ ਸੁਨੇਹਾ ਦਿੰਦਾ ਆ, ਤੁਸੀਂ ਵੱਧ ਤੋਂ ਵੱਧ ਇਹ ਬੀਜ ਲਾਓ।
ਹਾਂਜੀ।
ਤਾਂ ਕਿ ਮਤਲਬ ਫਸਲ ਵੱਧ ਤੋਂ ਵੱਧ ਝਾੜ ਦਿੰਦੀ ਆ ਆਪਾਂ ਨੂੰ, ਵਧੀਆ ਰਹਿੰਦੀ ਆ।
ਜੀ ਜੀ।
ਤੇ ਇੱਕ ਜ਼ਿਆਦਾ ਬਿਮਾਰੀ ਬਮੂਰੀ ਵੀ ਨਹੀਂ ਇਹਨੂੰ ਪੈਂਦੀ ਛੇਤੀ।
ਬਿਲਕੁਲ, ਬਿਲਕੁਲ।
ਹਾਂਜੀ, ਤਾਂ ਕਰਕੇ ਵੱਧ ਤੋਂ ਵੱਧ ਲਾਉਣਾ ਚਾਹੀਦਾ ਆਪਾਂ ਨੂੰ।
ਠੀਕ ਹੈ ਜੀ।
ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ।
ਠੀਕ ਹੈ ਜੀ।
ਸਾਨੂੰ ਟਾਈਮ ਦੇਣ ਵਾਸਤੇ।
ਬਹੁਤ ਬਹੁਤ ਧੰਨਵਾਦ ਜੀ।
ਸਾਡੇ ਕਿਸਾਨ ਵੀਰਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਸਾਨੂੰ ਟਾਈਮ ਦਿੱਤਾ ਜੀ। ਸਾਡੇ ਕਿਸਾਨ ਵੀਰਾਂ ਨੂੰ ਇੱਕ ਵਾਰ ਫਿਰ ਤੋਂ ਵੀਰ ਦਾ ਖੇਤ ਦਿਖਾਇਆ ਜਾਵੇ। ਬਹੁਤ ਹੀ ਵਧੀਆ ਖੇਤ ਹੈ, ਦਿਲ ਖਿੱਚਵਾਂ ਜਿਹਨੂੰ ਕਹਿ ਦਿੰਦੇ ਨੇ। ਬੂਟਾ ਵੀ ਬਹੁਤ ਵਧੀਆ ਕੀਤਾ ਹੈ। ਸੁਪਰੀਮ 110 ਪੂਰਾ ਹੀ ਨਿਸਰ ਚੁੱਕਿਆ ਹੈ ਵੀਰ ਦਾ। ਸੋ ਅਗਰ ਦਿੱਖ ਦੀ ਗੱਲ ਕੀਤੀ ਜਾਵੇ ਤੇ ਬਹੁਤ ਵਧੀਆ ਦਿਖਾਈ ਦੇ ਰਿਹਾ ਸਾਰਾ ਝੋਨਾ।
ਸੋ ਸਾਡੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਲਈ। ਆਉਂਦੇ ਸਮੇਂ 'ਚ ਹੋਰ ਵੀ ਵੀਡੀਓ ਲੈ ਕੇ ਤੁਹਾਡੇ ਨਾਲ ਰੂਬਰੂ ਹੁੰਦੇ ਰਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।